ਈਡੀ ਹੁਣ ਕਿੱਥੇ ਹੈ ਜੀ? ਸੁਖਬੀਰ ਬਾਦਲ ਸਿੱਧਾ ਕਹਿ ਰਿਹਾ ਕਿ ਇਆਲੀ ਨੂੰ ਕਰੋੜਪਤੀ ਮੈਂ ਬਣਾਇਆ। ਇਹਦਾ ਮਤਲਬ ਤੁਸੀਂ ਲੁੱਟ ਕੇ ਬਣਾਇਆ ਉਹਨੂੰ ਕਰੋੜਪਤੀ। ਐਮਐਲਏ ਕਿਵੇਂ ਕਰੋੜਪਤੀ ਬਣ ਜੂਗਾ ਜੀ ਫਿਰ? ਮੰਤਰੀ ਤਾਂ ਰਿਹਾ ਨਹੀਂ ਕਦੇ ਉਹ। ਇਹਦਾ ਮਤਲਬ ਸੁਖਬੀਰ ਬਾਦਲ ਕਹਿੰਦਾ ਮੈਂ ਕਰੋੜਪਤੀ ਬਣਾਇਆ ਮੈਂ। ਫਿਰ ਪੰਜਾਬੀਆਂ ਨੂੰ ਕਿਉਂ ਨਹੀਂ ਬਣਾਇਆ ਵੀ ਸਾਰਿਆਂ ਨੂੰ ਕਰੋੜਪਤੀ? ਪੰਜਾਬੀਆਂ ਦਾ ਧੂੰਆਂ ਕੱਢਤਾ ਤੁਸੀਂ। ਦੱਸ ਦੇ ਨਾ ਵੀ ਸੁਖਬੀਰ ਬਾਦਲ ਇਹ ਦੱਸ ਦੇ ਵੀ ਖੇਤੀ ਕਰਕੇ ਬੱਸਾਂ ਕਿਵੇਂ ਪਾਏ ਅਸੀਂ। ਚਲੋ ਇਹ ਇਹਨਾਂ ਜਿੰਨੀਆਂ ਨਹੀਂ ਪਾਉਂਦੇ, ਮਿੰਨੀ ਪਾ ਲਾਂਗੇ ਕੋਈ, ਸਾਨੂੰ ਦੱਸ ਤਾਂ ਦੇਵੇ ਨਾ। ਆਪਦੇ ਤਾਂ ਸਾਰੇ ਬਿਜ਼ਨਸ, ਹੋਟਲ, ਢਾਬੇ, ਸਾਰਾ ਕੁਝ ਇਹ ਮਤਲਬ ਕਿੱਥੋਂ ਆਇਆ? ਉੱਤੋਂ ਕਹਿੰਦੇ ਬਾਦਲ ਸਾਹਿਬ ਨੇ ਜੋ ਜਿੱਧਰ ਝਾਕੋਗੇ ਬਾਦਲ ਸਾਹਿਬ ਨੇ ਬਣਾਇਆ ਸਾਰਾ ਕੁਝ। ਬਾਦਲ ਸਾਹਿਬ ਪਾਰਟੀ ਆਪ ਬਾਦਲ ਸਾਹਿਬ ਹਾਰ ਗਏ 94 ਸਾਲ ਦੀ ਉਮਰ 'ਚ। ਉਹ 'ਚ ਤਾਂ ਮੇਰਾ ਕੋਈ ਹੱਥ ਨਹੀਂ, ਉਹ ਤਾਂ ਲੋਕਾਂ ਨੇ ਹਰਾਇਆ ਨਾ।
ਉਹ ਕਹਿ ਰਹੇ ਨੇ ਕਿ ਮਿਸ਼ਨ ਆਪਰੇਸ਼ਨ ਸਿੰਦੂਰ ਤੋਂ ਬਾਅਦ ਬੀਜੇਪੀ ਦਾ ਜਿਹੜਾ ਲੋਕਾਂ ਦਾ ਬੀਜੇਪੀ ਵੱਲ ਰੁਝਾਨ ਜ਼ਿਆਦਾ ਵਧਿਆ, ਹੁਣ ਲੋਕ ਪਿਆਰ ਕਰ ਰਹੇ ਤੇ 2027 ਦੇ ਵਿੱਚ
ਜਾਣਾ ਹੋਣਾ ਉਧਰ ਫਿਰ ਹੁਣ ਉਹ ਜਾਣਾ ਹੋਣਾ ਕੋਹਲੀ ਸਾਹਿਬ ਆ ਹੁਣ ਤਾਂ ਗਾਲਾਂ ਕੱਢ ਕੇ ਕਿਹੜੇ ਬੀਜੇਪੀ ਨੂੰ ਇਹ ਬਸ ਉੱਥੇ ਤਾਂ ਉਧਰ ਜਾਣਾ ਹੋਣਾ ਬਣਾਉਂਦੇ ਫਿਰਦੇ ਵੀ ਜੇ ਇੱਧਰ ਬਣ ਜੇ ਕੰਮ।
ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਜੀ ਕਿ ਵੀ ਬੀਜੇਪੀ ਦੀ ਸਰਕਾਰ ਆਊਗੀ 2027 ਦੇ ਵਿੱਚ, ਲੋਕ ਬੀਜੇਪੀ ਨੂੰ ਪਿਆਰ ਕਰ ਰਹੇ ਨੇ ਆਪਰੇਸ਼ਨ ਸਿੰਦੂਰ ਤੋਂ ਬਾਅਦ।
ਅੱਛਾ, ਕਦੇ ਆਏ ਆ ਇੱਥੇ, ਮਤਲਬ ਮਹਿਲਾਂ ਚੋਂ ਬਾਹਰ ਨਿਕਲ ਕੇ ਆਏ ਆ ਕਦੇ? ਆ ਥੋੜਾ ਆਪਾਂ ਪਬਲਿਕ ਨੂੰ ਦੇਖ ਲਓ ਨਾ, ਉਹਨਾਂ ਦੀ ਬੇਟੀ ਵੀ ਬੀਜੇਪੀ ਵੱਲੋਂ ਖੜੀ ਸੀ। ਬੀਜੇਪੀ ਕਿਹੜੇ ਮੂੰਹ ਨਾਲ ਆਊਗੀ? ਆਹ ਕੰਮ ਕਰਕੇ ਬੀਜੇਪੀ ਆਊਗੀ? ਕਿਹੜੇ ਮੂੰਹ ਨਾਲ ਬੀਜੇਪੀ ਆਊਗੀ, ਮੈਨੂੰ ਦੱਸ ਤਾਂ ਦਿਓ। ਸੋ ਇਸ ਕਰਕੇ ਸਾਰੀਆਂ ਇਹਨਾਂ ਦੀਆਂ ਸ਼ੇਖ ਚਿੱਲੀ ਵਾਲੀਆਂ ਗੱਲਾਂ ਨੇ। ਸੁਪਨੇ ਲੈਣ 'ਚ ਕੀ ਹਰਜ ਹੈ ਜੀ, ਲਈ ਜਾਓ।
ਮਾਨ ਸਾਹਿਬ, ਹੁਣ ਇਹ ਜਿਹੜੀ ਡਿਮਾਂਡ ਹੈ ਲੈਟਰ ਤੇ ਵਿਗਾੜ ਕਰਨੀ ਹੈ, ਪ੍ਰਾਈਮ ਮਿਨਿਸਟਰ ਤੋਂ ਹੈ।
ਹਾਂਜੀ, ਪ੍ਰਾਈਮ ਮਿਨਿਸਟਰ ਐਮਐਚਏ ਦਾ ਕੰਮ ਹੈ ਜੀ, ਚਿੱਠੀ ਐਮਐਚਏ ਦੀ ਹੈ, ਤਾਂ ਐਮਐਚਏ ਉੱਥੇ ਹੋਊਗਾ, ਉੱਥੇ ਕੱਲ੍ਹ ਨੂੰ ਪਰਸੋਂ ਨੂੰ ਗ੍ਰਹਿ ਮੰਤਰੀ ਵੀ ਹੋਣਗੇ।
ਲੈਟਰ ਮੰਗਾ ਕੇ ਫੈਸਲੇ ਨੂੰ ਮੰਗਾ ਕੇ।
ਹਾਂਜੀ,
ਸਰ, ਜਿਸ ਤਰ੍ਹਾਂ ਸੈਂਟਰ ਤੇ ਸਟੇਟ ਦੇ ਵਿੱਚ ਕੋਆਰਡੀਨੇਸ਼ਨ ਲਈ ਮਤਲਬ ਜ਼ਰੂਰੀ ਹੁੰਦਾ ਹੈ ਕਿ ਸਟੈਂਡ ਆਫ ਦੀ ਸਥਿਤੀ ਤਾਂ ਪੈਦਾ ਹੋਵੇ ਦੋਨਾਂ ਦੇ ਵਿਚਕਾਰ। ਪਰ ਜਿਸ ਤਰ੍ਹਾਂ ਹੁਣ ਮੰਨ ਲਓ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸੀਐਮ ਨਾਲ ਤੁਸੀਂ ਮੀਟਿੰਗ ਕਰੋਗੇ ਜਾ ਕੇ ਰਿਗਾਰਡਿੰਗ ਇਲੈਕਸ਼ਨ, ਅਗਰ ਉਹ ਨਹੀਂ ਮੰਨਦੇ ਤਾਂ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਪਾਲਿਸੀਜ਼ ਐਂਡ ਪ੍ਰੋਗਰਾਮ ਚੇਂਜ ਹੋਣਗੇ ਉੱਥੇ?
ਇਹ ਤੋਂ ਪਹਿਲਾਂ ਕਿਹੜਾ ਸਾਨੂੰ ਕੁਝ ਦਿੰਦੇ ਆ ਜੀ? ਆਰਡੀਐਫ ਦਾ ਪੈਸਾ 6000 ਕਰੋੜ ਰੁਪਏ ਰੋਕੀ ਬੈਠੇ ਜੀ। ਸਟੇਟਾਂ ਨਾਲ ਤਾਂ ਉਹਨਾਂ ਸਟੇਟਾਂ ਨਾਲ ਹੀ ਲੜਦੇ ਆ ਜਿਨ੍ਹਾਂ ਜਿਨ੍ਹਾਂ 'ਚ ਬੀਜੇਪੀ ਸਰਕਾਰ ਨੇ। ਬੰਗਾਲ ਨਾਲ ਲੜਦੇ ਆ, ਪੰਜਾਬ ਨਾਲ ਲੜਦੇ ਆ, ਹਾਂਜੀ, ਤੇ ਕੇਰਲਾ ਨਾਲ ਲੜਦੇ ਆ ਜੀ, ਤਾਮਿਲਨਾਡੂ ਨਾਲ ਲੜਦੇ ਆ ਜਿੱਥੇ ਨਹੀਂ ਹੈਗੀ, ਤੇ ਪਹਿਲਾਂ ਦਿੱਲੀ ਨਾਲ ਲੜੀ ਗਏ ਨੇ, ਠੀਕ ਹੈ ਨਾ। ਸੋ ਇਸ ਕਰਕੇ ਅਸੀਂ ਤਾਂ ਆਪਦੇ ਵੱਲੋਂ ਹੱਕ ਆਪਦੇ ਮੰਗ ਰਹੇ ਹਾਂ, ਅਸੀਂ ਕੋਈ ਭੀਖ ਮੰਗ ਰਹੇ ਹਾਂ? ਸਾਨੂੰ ਜੀਐਸਟੀ 'ਚੋਂ ਸਾਡਾ ਹਿੱਸਾ ਦੇ ਦਿਓ, ਹੈ ਨਾ। ਅਸੀਂ ਆਪਣੇ ਵੱਲੋਂ ਵੀ ਆਪਣੇ ਸੋਰਸਸ ਰਾਹੀਂ ਇਨਕਮ ਜੀਐਸਟੀ ਇਸ ਵਾਰ ਅਸੀਂ ਬਹੁਤ ਕਾਫੀ ਵੱਧ ਸਾਡਾ ਰੈਵਨਿਊ ਆਇਆ, ਅਸੀਂ ਸਟੇਟ ਨੂੰ ਪੈਰਾਂ ਸਿਰ ਕਰਨਾ ਚਾਹੁੰਦੇ ਹਾਂ, ਪਰ ਕੁਛ ਨਾ ਕੁਛ ਜੇ ਸੈਂਟਰ 'ਚ ਸਾਡਾ ਹੱਕ ਬਣਦਾ ਤਾਂ ਉਹ ਤਾਂ ਸਾਨੂੰ ਮਿਲਣਾ ਚਾਹੀਦਾ ਨਾ। ਜੇ ਅਸੀਂ ਫੂਡ ਬਾਲ 'ਚ 40% ਪਾਉਂਦੇ ਹਾਂ, ਸਾਨੂੰ ਕੋਈ ਕੰਪਨਸੇਸ਼ਨ ਦੇਣ ਦੀ ਬਜਾਏ, ਪੈਕੇਜ ਦੇਣ ਦੀ ਬਜਾਏ, ਉਹ ਤਾਂ ਸਗੋਂ ਕਹਿੰਦੇ ਇਸ ਤੋਂ ਝੋਨਾ ਤੁਹਾਡਾ ਖਰੀਦਦੇ ਹੀ ਨਹੀਂ ਅਸੀਂ, ਸਾਨੂੰ ਤਾਂ ਹੋਰ ਕਿਤੋਂ ਆਉਣ ਲੱਗ ਗਿਆ। ਹੁਣ ਮੌਲੇ ਬਲਦ ਵਾਂਗੂ ਇਹ ਕੰਮ ਲੈ ਕੇ ਛੱਡ ਦੇਣਗੇ ਸਾਨੂੰ ਇਹ। ਸੋ ਇਹ ਨਹੀਂ ਚੱਲਣਾ ਕੰਮ। ਕੋਸ਼ਿਸ਼ ਤਾਂ ਮੈਂ ਕਰੂੰਗਾ ਕਿ ਚੰਗੇ ਸੰਬੰਧ ਬਣੇ ਰਹਿਣ, ਪਰ ਜੇ ਹੁਣ ਐਂ ਕਰਨਗੇ ਫਿਰ ਪੰਜਾਬੀ ਆਪਾਂ ਵੀ ਤੇ ਧੱਕਾ ਤਾਂ ਨਹੀਂ ਚੱਲਦੇ। ਨਹੀਂ, ਕੋਈ ਐਸੀ ਗੱਲ ਨਹੀਂ, 15 ਜੁਲਾਈ ਤੋਂ ਬਾਅਦ ਨਹੀਂ ਲੱਗਦਾ। ਇਸੇ ਕਰਕੇ ਅਸੀਂ 1 ਜੂਨ ਕਰਿਆ। ਪਹਿਲਾਂ ਤਰੀਕਾਂ ਘਟਾਉਣ ਵਾਸਤੇ ਸਾਡੇ ਕੋਲ ਮੰਗ ਆਉਂਦੀ ਰਹਿੰਦੀ ਸੀ, 16 17 ਜੂਨ ਸੀ, ਠੀਕ ਹੈ ਨਾ, 10-15 ਦਿਨ ਘਟਾਇਆ, ਪਰ ਉਹ 'ਚ ਵੀ ਜ਼ੋਨ ਬਣਾਏ ਨੇ ਕਿ 1 ਤਰੀਕ ਤੋਂ 4 ਤਰੀਕ ਤੱਕ ਜ਼ਿਲ੍ਹੇ ਜਿਹੜੇ ਨੇ ਜਿੱਥੇ ਪਾਣੀ ਥੋੜ੍ਹਾ ਜਿਹਾ ਅੱਪ ਹੈ ਉੱਧਰਲੇ ਜ਼ਿਲ੍ਹੇ ਲਾਉਣਗੇ। ਫਿਰ ਮੇਰੇ ਖਿਆਲ ਸੈਕਿੰਡ ਤੇ ਥਰਡ 'ਚ ਮਾਲਵਾ ਆ ਜਾਊ।
ਸੈਲਰਾਂ ਦੇ ਵਿੱਚ ਕਹਿ ਰਹੇ ਕਿ ਤੁਸੀਂ ਪਹਿਲਾਂ ਹੀ ਲਾ ਲਓ ਜੀ, ਕਿਉਂਕਿ ਇੱਥੇ ਮਿੱਟੀ ਕਹਿੰਦੇ ਨਮੀ ਬਹੁਤ ਹੁੰਦੀ ਹੈ।
ਦੇਖੋ, ਸ਼ੈਲਰਾਂ ਵਾਲੇ ਜਿਹੜੇ ਨੇ, ਮੇਰੀ ਉਹਨਾਂ ਨਾਲ ਵੀ ਮੀਟਿੰਗ ਹੋਈ ਹੈ, ਆੜ੍ਹਤੀਆਂ ਨਾਲ ਵੀ ਹੋਈ ਹੈ, ਮੈਂ ਉੱਥੇ ਵੀ ਲੈ ਕੇ ਗਿਆ ਦਿੱਲੀ। ਹਰੇਕ ਬੰਦਾ ਆਪਦੀ ਆਪਦੀ ਸੋਚਦਾ, ਆਹ ਲਾ ਲਓ ਜੀ, ਇਹ 'ਚ ਟੁੱਟਦਾ ਘੱਟ ਹੈ, ਪਰ ਇਹ ਪਾਣੀ ਵੀ ਤਾਂ ਸੋਚਣਾ ਹੈ। 101 ਪੂਸਾ 152 ਦਿਨ ਲੈਂਦੀ ਹੈ, PR 126 92 ਦਿਨ ਲੈਂਦੀ ਹੈ। 3 ਮਹੀਨੇ ਤੁਹਾਡਾ ਪਾਣੀ ਬਚਦਾ ਜੀ। ਜੇ ਇੱਕ ਕੁਇੰਟਲ ਝਾੜ ਘੱਟ ਵੀ ਹੋ ਗਿਆ ਤਾਂ ਅਗਲੀਆਂ ਪੀੜ੍ਹੀਆਂ ਵਾਸਤੇ ਪਾਣੀ ਵੀ ਛੱਡਾਂਗੇ। ਹਰ ਗੱਲ ਫਿਰ ਉਹ ਖਤਮ ਕਰਕੇ ਫਿਰ ਕਿੱਥੇ ਜਾਵਾਂਗੇ?
ਮਾਨ ਸਾਹਿਬ, ਝੋਨੇ ਨੂੰ ਲੈ ਕੇ ਪਾਣੀ ਦੀ ਗੱਲ ਤਾਂ ਹੋ ਰਹੀ ਹੈ, ਪਰ ਜਿਹੜੀ ਮੱਕੀ 2 ਮਹੀਨੇ ਪਹਿਲਾਂ ਚੱਲ ਪੈਂਦੀ ਆ।
ਦੋ ਕਿਸਮ ਦੀਆਂ ਮੱਕੀਆਂ ਨੇ ਬਰਸਾਤੀ ਮੱਕੀ ਤੋਂ। ਇੱਕ ਮੱਕੀ ਤਾਂ ਐਸੀ ਜਿਹੜੀ ਝੋਨੇ ਤੋਂ ਵੀ ਵੱਧ ਪਾਣੀ ਲੈਂਦੀ ਹੈ, ਉਹਨੂੰ ਤਾਂ ਅਸੀਂ ਪ੍ਰਮੋਟ ਹੀ ਨਹੀਂ ਕਰਦੇ।
ਸਰ, ਉਹਦੇ ਉੱਪਰ ਵੀ ਐਕਸ਼ਨ ਕਿਉਂ ਨਹੀਂ ਹੋ ਰਿਹਾ? ਕਿਉਂਕਿ ਜਿਹੜੀ 2 ਮਹੀਨੇ ਪਹਿਲੇ ਲੱਗ ਚੁੱਕੀ ਆ, ਕਿਉਂਕਿ ਹੁਣ ਮੱਕੀ ਦਾ ਅਗਰ ਦੁਬਾਰਾ ਫਿਰ ਤੋਂ ਕਿਸਾਨ ਮੱਕੀ
ਅਸੀਂ ਤਾਂ ਬਿਜਲੀ ਜਿਹੜੀ 8 ਘੰਟੇ ਉਹ 1 ਜੂਨ ਤੋਂ ਸ਼ੁਰੂ ਕਰਾਂਗੇ ਨਾ, ਤੇ ਜਿਹੜਾ ਨਹਿਰੀ ਪਾਣੀ ਆ ਉਹ ਵੀ ਨਹਿਰੀ ਪਾਣੀ ਜਿੱਥੇ ਜਿੱਥੇ ਜਾਊਗਾ ਉੱਥੇ ਬਿਜਲੀ ਜਿਹੜੀ ਹੈ ਉਹ ਰਾਤ ਨੂੰ ਦੇਵਾਂਗੇ ਅਸੀਂ।
126 ਚੱਕਿਆ ਜਾਊਗਾ?
ਹੈ ਜੀ, ਪਿਛਲੀ ਵਾਰ ਵੀ ਚੱਕੀ ਹੈ ਜੀ, 126 'ਚ ਕੋਈ ਪ੍ਰੋਬਲਮ ਨਹੀਂ।
126 ਪ੍ਰੋਬਲਮ ਤਾਂ ਨਹੀਂ ਆਉਂਦੀ?
ਪੀਏ ਬਲਕਿ ਸੈਂਟਰ ਸਰਕਾਰ ਨੇ ਵੀ ਇਹਦੀ ਤਾਰੀਫ ਕੀਤੀ ਹੈ, ਪੀਏਯੂ ਨੇ ਕੱਢਿਆ ਇਹ ਵੀ ਕਿ ਹਾਂ ਇਹ ਬਹੁਤ ਵਧੀਆ ਹੈ। ਉਹਨਾਂ ਨੇ ਲਿਆ ਪੀਡੀਐਸ ਵਾਸਤੇ ਲਿਆ ਸਾਥੋਂ, ਤੋ ਉਹ ਤਾਂ ਆਪ ਰეკਮੈਂਡ ਕਰ ਰਹੇ ਨੇ ਕਿ 126 ਲਾਓ।
ਸੈਲਰਾਂ ਤੇ ਮੰਗ ਕਰਨੀ ਫਿਰ।
<laughs>
CM sir,
ਮਾਨ ਸਾਹਿਬ, captain Amarinder Singh ਨੇ
ਕੋਈ ਨਹੀਂ, ਗੱਲ ਕਰ
sir, CM sir,
ਡੇਲੀ ਪੋਸਟ
ਲਾਂਗੇ ਸਾਰਿਆਂ ਨਾਲ, ਸਮਝੌਤੇ ਨਾਲ ਗੱਲ, ਭਾਈਚਾਰੇ ਨਾਲ ਚੱਲਣਾ।
CM sir, CM sir, कल से जैसे आप लोगों ने पानी छोड़ना शुरू कर दिया है, बट अब ये ऑर्डर कल आ चुका है कि सीआईएसएफ की डिप्लॉयमेंट वहाँ पे होगी। क्या पंजाब सरकार दोबारा से वहाँ पे फोर्सेस और ज्यादा तैनात करेगी? क्या कुछ आगे?
आप फोर्स तैनात करने की जरूरत क्या है? पानी छोड़ रहे हैं। जब पानी फोर्स पानी छोड़ने के लिए थोड़ी है, वो तो इंजीनियरों का काम है। फोर्स तो इसलिए लगाई थी कि वहां लोग आ गए थे और डैम अगर ज्यादा लोग आ जाते या वहां पे लॉ एंड ऑर्डर की स्थिति हो जाती तो पंजाब पुलिस लगाई। पहले रूटीन दिनों में वहां फोर्स नहीं रहती। अब कह रहे हैं लगाएंगे, शायद आगे इनका कुछ होगा आइडिया कि
तो क्या आप अभी फोर्स बढ़ाएंगे वहाँ पे दोबारा से?
हमारी फोर्स है वहां, जुरिडिक्शन कौन सी है? जुरिडिक्शन तो हमारी है ना।
सीआईएसएफ को तैनात कर देंगे, इसका विरोध कैसे करेंगे?
नीति आयोग में जाऊंगा जी परसों, प्रधानमंत्री जी को तो कहूंगा कि ये क्या कर रहे हैं आप बता दीजिए। जब तो पंजाब पुलिस को आप कैपेबल नहीं समझते कि हम रक्षा नहीं कर सकते, हम तो देश की रक्षा करने वाले लोग हैं। या फिर हमें ये 8 करोड़ 9 करोड़ जो आप हम पर बोझ डाल रहे हो, ये किस बात का है? जब पानी हम दे रहे हैं कोटा, और कोटा भी बल्कि उस समय निर्धारित किया जब बहुत पानी था, अब उसको भी रिस्ट्रक्चर की जरूरत है, दोबारा मिनती गिनती करके अब जितना पानी है उस हिसाब से कोटा निर्धारित करो। फर्क तो हर एक चीज में पड़ता है। देखो अपडेट तो हर जहां पे पहले कैसेटों की दुकान होती थी बामा, अब है? पहले कैसेटें बिकती थी, फिर सीडी बिकती थी, अब है ही। अब यूट्यूब आ गया और तरीके आ गए एंटरटेनमेंट के। अब कैसेटों पे खड़े रहेंगे कि वही जो फीते वाली कैसेट उसी पे खड़े रहोगे आप। अपडेट तो हर चीज में करना पड़ता है, ठीक है ना। तो इसको क्यों नहीं अपडेट करते? पता नहीं 1955 के 1960 के पता नहीं कहाँ कहाँ से एग्रीमेंट लेके आ जाते हैं। उस समय तो पानी बहुत ज्यादा था।
ਮਾਨ ਸਾਹਿਬ, ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਮੈਂ ਨਸ਼ੇ ਦਾ ਲੱਕ ਤੋੜਤਾ ਸੀ, ਉਦੋਂ ਹੀ 48,000 ਪਰਚੇ ਐਨਡੀਪੀ ਐਕਟ ਦੇ ਦਰਜ ਕੀਤੇ ਤੇ ਹੁਣ ਤਾਂ ਸਿਰਫ ਇੱਕ ਆਮ ਆਦਮੀ ਪਾਰਟੀ ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ। ਡੇਲੀ ਪੋਸਟ ਨਾਲ ਇੰਟਰਵਿਊ ਕਰਦੇ ਉਹਨਾਂ ਨੇ ਇਹ ਗੱਲ
ਕਿਹਨੇ ਜੀ?
ਕੈਪਟਨ ਅਮਰਿੰਦਰ ਸਿੰਘ ਕਹਿੰਦੇ ਮੈਂ ਗੁਟਕਾ ਸਾਹਿਬ ਚੱਕ ਕੇ ਕਦੇ ਵੀ ਸਹੁੰ ਨਹੀਂ ਖਾਧੀ ਸੀ, ਮੈਂ ਨਸ਼ਾ ਖਤਮ ਕਰ, ਮੈਂ ਸਿਰਫ ਲੱਕ ਤੋੜਨ ਦੀ ਗੱਲ ਕੀਤੀ ਸੀ, ਉਹ ਮੈਂ ਲੱਕ ਤੋੜਿਆ।
ਅੱਛਾ, ਇਹ ਕੀ ਕਵਾਂ ਯਾਰ ਮੈਂ ਇਹਨਾਂ ਦਾ ਹੁਣ। ਉਦੋਂ ਬਾਅਦ ਨਸ਼ਾ ਵਿਕਿਆ ਨਹੀਂ ਫਿਰ ਲੱਕ ਤੋੜਨ ਤੋਂ ਬਾਅਦ? ਉਦੋਂ ਬਾਅਦ ਜਿਹੜੇ ਮੁੰਡੇ ਮਰਦੇ ਰਹੇ ਜਾਂ ਜਿਹੜੇ ਡਰੋਨ ਆਉਂਦੇ ਰਹੇ, ਜਿਹੜੇ ਫੜਦੇ ਰਹੇ, ਉਹ ਲੱਕ ਤੋੜਨ ਤੋਂ ਬਾਅਦ ਵੀ ਆਈ ਗਿਆ ਉਹ। ਮਤਲਬ ਕਿਹੜੇ ਲੱਕ ਤੋੜਨ ਦੀਆਂ ਗੱਲਾਂ ਕਰਦੇ ਆ? ਇਹ ਤਾਂ ਪਹਿਲੇ ਮੈਂ ਕਰ ਗਿਆ ਸੀ, ਹਨਾ, ਆਹ ਪਾਣੀ ਵਾਲਾ ਵੀ ਮੈਂ ਪਹਿਲੇ ਹੀ ਕਰ ਗਿਆ ਸੀ। ਫਿਰ ਜੇ ਇੰਨਾ ਕਰ ਗਏ ਸੀ ਫਿਰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ? ਕਿੰਨੀਆਂ ਨੇ ਸੀਟਾਂ ਇਹਨਾਂ ਦੀਆਂ? 12-13 ਰਹਿ ਗਈਆਂ। ਕੈਪਟਨ ਸਾਹਿਬ ਆਪ ਵੀ ਹਾਰ ਗਏ, ਠੀਕ ਹੈ ਨਾ। ਸੋ ਫਿਰ ਵੋਟਾਂ ਕਿਉਂ ਨਹੀਂ ਪਾਈਆਂ ਲੋਕਾਂ ਨੇ ਜੇ ਇੰਨਾ ਕੁਝ ਕਰ ਗਏ ਸੀ? ਉਧਰੋਂ ਉਹ ਕਹੀ ਜਾਂਦੇ ਸੁਖਬੀਰ ਬਾਦਲ ਕਹਿੰਦਾ ਜਾਂਦੇ ਜਾਂਦੇ ਜੋ ਮਰਜ਼ੀ ਦੇਖੀ ਜਾਇਆ ਕਰੋ, ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ ਹੈ, ਹਨਾ। ਤੇ ਫਿਰ ਜੇ ਇੰਨਾ ਕੁਝ ਬਣਾਇਆ ਤੁਸੀਂ ਹਰਾਏ ਕਿਉਂ? ਦੋ ਰਹਿ ਗਏ, ਦੋ ਚੋਂ ਵੀ ਇੱਕੋ ਹੀ ਹੈ, ਇੱਕ ਉਹ ਵੀ ਗਿਆ, ਉਹਨੂੰ ਵੀ ਗਾਲਾਂ ਕੱਢੀ ਜਾਂਦੇ। ਮੈਂ ਹੁਣ।